ਐਵਰੀਵਨ, ਅੱਜ ਅਸੀਂ ਕਰਨ ਜਾ ਰਹੇ ਹਾਂ ਪੰਜਾਬ ਦਾ ਤੇਈ ਜ਼ਿਲ੍ਹਿਆਂ 'ਚ ਇੱਕ ਜ਼ਿਲ੍ਹਾ ਰੂਪਨਗਰ। ਕਈ ਜ਼ਿਲ੍ਹੇ ਆਪਾਂ ਪਹਿਲੇ ਕਰ ਚੁੱਕੇ ਹਾਂ, ਜਿਵੇਂ ਹੁਸ਼ਿਆਰਪੁਰ ਹੋ ਗਿਆ, ਫਰੀਦਕੋਟ ਹੋ ਗਿਆ, ਤੇ ਅੱਜ ਆਪਾਂ ਕਰਨ ਜਾ ਰਹੇ ਹਾਂ ਉਸੇ ਤਰ੍ਹਾਂ ਰੂਪਨਗਰ। ਇਹਦੇ 'ਚ ਕੀ ਹੈ? ਪੰਜ ਤਹਿਸੀਲਾਂ ਨੇ, ਰੂਪਨਗਰ ਖੁਦ ਤੇ ਚਮਕੌਰ ਸਾਹਿਬ, ਅਨੰਦਪੁਰ ਸਾਹਿਬ, ਨੰਗਲ ਤੇ ਮੋਰਿੰਡਾ। ਆ ਮੈਂ ਮੈਪ ਬਣਾ ਰੱਖਿਆ, ਜੇ ਅਜਿਹਾ ਮੈਪ ਹੋਵੇ ਲਗਭਗ ਇਸ ਤਰ੍ਹਾਂ, ਤਾਂ ਇੱਧਰ ਕੀ ਹੈ? ਆ ਹੈਗਾ ਰੂਪਨਗਰ। ਤਾਂ ਇਹ ਰੂਪਨਗਰ ਜਿਹੜੀ ਕੀ ਆ ਗਈ ਇੱਥੇ ਤਹਿਸੀਲ ਆ ਗਈ। ਉਸ ਤੋਂ ਬਾਅਦ ਇੱਥੇ ਆ ਗਿਆ ਚਮਕੌਰ ਸਾਹਿਬ, ਫਿਰ ਅਨੰਦਪੁਰ ਸਾਹਿਬ, ਤੇ ਉਸ ਤੋਂ ਬਾਅਦ ਕੀ ਹੈ? ਮੋਰਿੰਡਾ। ਆ ਨੀਚੇ ਮੋਰਿੰਡਾ ਤਹਿਸੀਲ ਇੱਥੇ, ਤੇ ਉੱਤੇ ਹੈਗਾ ਭਾਖੜਾ ਤੇ ਨੰਗਲ। ਭਾਖੜਾ ਉਹ ਥਾਂ ਹੈ ਤੇ ਨੰਗਲ ਤਹਿਸੀਲ ਹੈ। ਭਾਖੜਾ ਜਗ੍ਹਾ ਹੈ ਤੇ ਨੰਗਲ ਤਹਿਸੀਲ 'ਚ ਆਉਂਦੀ ਹੈ। ਤੇ ਇੱਧਰ ਚਮਕੌਰ ਸਾਹਿਬ ਤੇ ਇੱਥੇ ਖੁਦ ਰੂਪਨਗਰ। ਤੇ ਆ ਜਿਹੜੇ ਇਹਦੇ ਇਲਾਕੇ ਵਾਲੇ ਜਿਹੜੇ ਜ਼ਿਲ੍ਹੇ ਨੇ, ਇਹਦੇ ਆਸ-ਪਾਸ ਪਾਸ ਵਾਲੇ ਜਿਹੜੇ, ਇੱਧਰ ਹੁਸ਼ਿਆਰਪੁਰ ਆਪਾਂ ਕੀਤਾ ਹੀ ਸੀਗਾ, ਤੇ ਨੀਚੇ ਮੋਹਾਲੀ, ਤੇ ਇਸ ਤਰਫ ਜਿਹੜਾ, ਸੌਰੀ, ਇੱਧਰ ਫਤਿਹਗੜ੍ਹ ਸਾਹਿਬ ਤੇ ਇੱਧਰ ਲੁਧਿਆਣਾ, ਇਹ ਹੈ ਨਵਾਂ ਸ਼ਹਿਰ। ਤਾਂ ਐਨੇ ਜਿਹੜੇ ਥਾਵਾਂ ਨੂੰ ਇਹਦੀ ਬਾਉਂਡਰੀ ਜਿਹੜੀ ਟੱਚ ਕਰਦੀ ਹੈ, ਇੰਨੇ ਜ਼ਿਲ੍ਹੇ ਨੂੰ ਜਿਹੜੀ ਇਹਦੀ ਬਾਉਂਡਰੀ ਟੱਚ ਕਰਦੀ ਹੈ। ਹੁਣ ਇਹਦੇ ਇਤਿਹਾਸ ਬਾਰੇ ਗੱਲ ਕਰਦੇ ਹਾਂ। ਤਾਂ ਇਹ ਜਿਹੜਾ ਰੂਪਨਗਰ ਜ਼ਿਲ੍ਹਾ ਹੈ ਜਿਹੜਾ, ਤਾਂ ਪਹਿਲੇ ਰੁਕੇਸ਼ਵਰ ਇੱਕ ਰਾਜਾ ਹੁੰਦੇ ਸਨ, ਉਹਨਾਂ ਦੇ ਪੁੱਤਰ ਦਾ ਨਾਂ ਸੀਗਾ ਰੂਪ ਸਿੰਘ, ਉਹਨਾਂ ਦੇ ਨਾਂ ਤੇ ਪਿਆ। ਰਾਜਾ ਕੀ ਸੀਗਾ? ਰੁਕੇਸ਼ਰ। ਤੇ ਉਹਨਾਂ ਦੇ ਪੁੱਤਰ ਦਾ ਕੀ ਨਾਂ ਸੀਗਾ? ਰੂਪ ਸੈਨ। ਉਹਨਾਂ ਦੇ ਨਾਂ ਤੇ ਜਿਹੜਾ ਇਸ ਸ਼ਹਿਰ ਦਾ ਨਾਮ ਪਿਆ ਹੈ। ਇੱਥੇ ਜਿਹੜੇ ਗੁਰਦੁਆਰੇ ਨੇ ਰੂਪਨਗਰ ਵਿੱਚ, ਗੁਰਦੁਆਰਾ ਭੱਠਾ ਸਾਹਿਬ ਤੇ ਗੁਰਦੁਆਰਾ ਗੁਰੂਗੜ੍ਹ ਸਾਹਿਬ, ਭੱਠਾ ਸਾਹਿਬ ਤੇ ਗੁਰਦੁਆਰਾ ਗੁਰੂਗੜ੍ਹ ਸਾਹਿਬ।
ਅੱਗੇ ਨਾਮ ਥੋੜਾ ਜਿਹਾ ਹੋਰ ਵੀ ਹੈ ਬਤਾ ਕੁਛ। ਤਾਂ ਇਸ ਤੋਂ ਬਾਅਦ ਜਿਹੜਾ ਆ ਗਿਆ ਅੱਗੇ ਚਮਕੌਰ 'ਚ। ਚਮਕੌਰ 'ਚ ਕੀ ਹੁੰਦਾ? ਗੁਰੂ ਗੋਬਿੰਦ ਸਿੰਘ ਜੀ ਦੇ ਆਪਣੇ ਸਾਹਿਬਜ਼ਾਦੇ ਜਾਂਦੇ ਨੇ ਵੱਡੇ, ਤੇ ਉਹਨਾਂ ਨਾਲ ਖੁਦ ਗੁਰੂ ਜੀ ਤੇ ਚਾਲੀ ਸਿੱਖ ਜਾਂਦੇ ਸਨ। ਤਾਂ ਇੱਥੇ ਉਹ ਪਹਿਲੇ ਰੁਕਦੇ ਨੇ ਇੱਕ ਰਾਜਾ ਦੇ, ਵਿਧੀ ਚੰਦ ਦੇ, ਲੇਕਿਨ ਉੱਥੇ ਕੀ ਹੁੰਦਾ ਹੈ, ਉਹਦਾ ਜਿਹੜਾ ਰਾਜਾ ਹੁੰਦਾ ਉਹਦਾ ਬਿਹੇਵੀਅਰ ਚੰਗਾ ਨਹੀਂ ਹੁੰਦਾ। ਤਾਂ ਇਸ ਕਰਕੇ ਉਹ ਅੱਗੇ ਇੱਕ ਰਾਜਪੂਤ ਦਾ ਕਿਲ੍ਹਾ ਹੁੰਦਾ, ਉੱਥੇ ਚਲੇ ਜਾਂਦੇ ਨੇ ਤੇ ਉੱਥੇ ਮੁਗਲ ਉਹਨਾਂ ਤੇ ਅਟੈਕ ਕਰ ਦਿੰਦੇ ਨੇ, ਤੇ ਜਿੱਥੇ ਵੱਡੇ ਜਿਹੜੇ ਸਾਹਿਬਜ਼ਾਦੇ ਹੁੰਦੇ ਹਨ ਗੁਰੂ ਗੋਬਿੰਦ ਸਿੰਘ ਜੀ ਦੇ, ਅਜੀਤ ਤੇ ਜੁਝਾਰ, ਬਾਬਾ ਅਜੀਤ, ਬਾਬਾ ਜੁਝਾਰ ਜਿਹੜੇ, ਉਹਨਾਂ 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 ਨੂੰ ਸ਼ਹੀਦੀ ਪ੍ਰਾਪਤ ਹੁੰਦੀ ਹੈ। ਚਮਕੌਰ ਸਾਹਿਬ ਵਿਖੇ ਅੱਗੇ ਜਿਹੜਾ ਕੀ ਸੀਗਾ, ਕਿਲ੍ਹਾ ਸੀਗਾ। ਪਹਿਲੇ ਤਾਂ ਵਿਧੀ ਚੰਦ ਦੇ ਰਾਜਾ ਦੇ ਕੋਲ ਰੁਕਦੇ, ਲੇਕਿਨ ਇਸ ਦਾ ਬਿਹੇਵੀਅਰ ਜਿਹੜਾ ਚੰਗਾ ਨਹੀਂ ਹੁੰਦਾ, ਤਾਂ ਆ ਕਿੱਥੇ ਚਲੇ ਜਾਂਦੇ ਨੇ ਅੱਗੇ ਰਾਜਪੂਤ ਦੇ ਕਿਲ੍ਹੇ ਵਿੱਚ, ਤੇ ਉੱਥੇ ਅਟੈਕ ਕਰ ਦਿੰਦੇ ਨੇ ਮੁਗਲ। ਤਾਂ ਜਿਹੜੇ ਅਜੀਤ, ਬਾਬਾ ਅਜੀਤ ਤੇ ਬਾਬਾ ਜੁਝਾਰ ਜਿਹੜੇ ਮਤਲਬ ਸਾਹਿਬਜ਼ਾਦੇ ਹੁੰਦੇ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ, ਉਹ ਸ਼ਹੀਦੀ ਪ੍ਰਾਪਤ ਕਰ ਜਾਂਦੇ ਹਨ। One minute. ਤਾਂ ਫਿਰ ਕੀ ਹੁੰਦਾ, ਇੱਥੇ ਅੱਗੇ ਥਾਂ ਹੈ ਅਨੰਦਪੁਰ ਸਾਹਿਬ। ਅਨੰਦਪੁਰ ਸਾਹਿਬ ਬੜੀ ਮਸ਼ਹੂਰ ਜਿਹੜੀ ਤਹਿਸੀਲ ਹੈ। ਇਹਦੇ ਚ ਕੀ ਹੈ, ਇੱਕ ਤਾਂ ਥਾਂ ਹੈ ਵਿਰਾਸਤ ਏ ਖਾਲਸਾ। ਇੱਥੇ ਹੀ ਖਾਲਸਾ ਪੰਥ ਦੀ ਸਥਾਪਨਾ ਹੁੰਦੀ ਹੈ ਅਨੰਦਪੁਰ ਸਾਹਿਬ ਸੇ ਸੋਲਾਂ ਸੌ ਨੜਿਨਵੇਂ ਚ ਖਾਲਸਾ ਪੰਥ ਦੀ ਸਥਾਪਨਾ ਕਦੋਂ? ਸੋਲਾਂ ਸੌ ਨੜਿਨਵੇਂ ਚ। ਤੇ ਐਸੇ ਇਸ ਦੇ ਤਿੰਨ ਸੌ ਸਾਲਾਂ ਬਾਅਦ, ਮਤਲਬ ਖਾਲਸਾ ਪੰਥ ਦੀ ਤਿੰਨ ਸੌ ਤਿੰਨ ਸੌ ਸਾਲਾਂ ਬਾਅਦ ਕੀ ਹੁੰਦਾ ਹੈ, ਇੱਥੇ ਖੁਸ਼ੀ ਮਨਾਉਂਦੇ ਨੇ ਤੇ ਵਿਰਾਸਤ ਏ ਖਾਲਸਾ ਦੀ ਸਥਾਪਨਾ ਕੀਤੀ ਜਾਂਦੀ ਹੈ। ਤੇ ਜਿਹੜਾ ਅਨੰਦਪੁਰ ਸਾਹਿਬ ਹੈ, ਇਸ ਨੂੰ ਸਫੇਦ ਸ਼ਹਿਰ ਕਿਹਾ ਜਾਂਦਾ ਹੈ, ਸਫੇਦ ਸ਼ਹਿਰ ਇਹਨੂੰ, ਅਨੰਦਪੁਰ ਸਾਹਿਬ ਨੂੰ। ਉਸ ਤੋਂ ਬਾਅਦ ਆ ਜਿਹੜੀ ਨੀਚੇ ਸੀਗੀ ਮੋਰਿੰਡਾ ਤਹਿਸੀਲ, ਇੱਥੇ ਕੀ ਹੁੰਦਾ ਹੈ, ਮਾਤਾ ਗੁਜਰੀ ਜੀ ਆਉਂਦੇ ਨੇ ਇੱਥੇ, ਤੇ ਨਾਲ ਜਿਹੜਾ ਉਹਨਾਂ ਦੇ ਕੀ ਹੁੰਦੇ ਨੇ, ਛੋਟੇ ਸਾਹਿਬਜ਼ਾਦੇ ਹੁੰਦੇ ਹਨ। ਇਸ ਕਰਕੇ ਇੱਥੇ ਗੁਰਦੁਆਰਾ ਮਾਤਾ ਗੁਜਰੀ ਦਾ ਜਿਹੜਾ ਗੁਰਦੁਆਰਾ ਹੈ ਮੋਰਿੰਡਾ ਵਿਖੇ, ਕੀ ਹੈ, ਗੁਰਦੁਆਰਾ ਮਾਤਾ ਗੁਜਰੀ ਜੀ। ਤੇ ਅਨੰਦਪੁਰ ਸਾਹਿਬ ਵਿਖੇ ਗੁਰਦੁਆਰੇ ਨੇ, ਗੁਰਦੁਆਰਾ ਕੇਸ਼ਗੜ੍ਹ ਸਾਹਿਬ ਹੈ, ਗੁਰਦੁਆਰਾ ਆਨੰਦਗੜ੍ਹ ਸਾਹਿਬ ਹੈ, ਗੁਰਦੁਆਰਾ ਭੋਰ ਸਾਹਿਬ ਹੈ, ਗੁਰਦੁਆਰਾ ਕਿਹੜੇ ਕਿਹੜੇ ਨੇ ਅਨੰਦਪੁਰ ਸਾਹਿਬ ਵਿਖੇ? ਕੇਸ਼ਗੜ੍ਹ ਸਾਹਿਬ ਗੁਰਦੁਆਰਾ, ਤੇ ਇੱਥੇ ਇੱਕ ਪੰਜ ਤਖਤ ਵਿੱਚੋਂ ਇੱਕ ਤਖਤ ਕੇਸਗੜ੍ਹ ਤਖਤ ਵੀ ਹੈਗਾ ਅਨੰਦਪੁਰ ਸਾਹਿਬ 'ਚ। ਤੇ ਹੋਰ ਕੀ ਹੈ? ਗੁਰਦੁਆਰਾ ਭੋਰ ਸਾਹਿਬ ਤੇ ਗੁਰਦੁਆਰਾ ਮਾਤਾ ਜੀਤੋ, ਤੇ ਮਾਤਾ ਜੀਤੋ ਜੀ ਦਾ ਗੁਰਦੁਆਰਾ ਹੈ ਤੇ ਆਨੰਦਗੜ੍ਹ ਸਾਹਿਬ ਗੁਰਦੁਆਰਾ। ਗੁਰਦੁਆਰਾ ਕੇਸਗੜ੍ਹ ਸਾਹਿਬ, ਗੁਰਦੁਆਰਾ ਭੋਰ ਸਾਹਿਬ ਤੇ ਗੁਰਦੁਆਰਾ ਮਾਤਾ ਜੀਤੋ, ਗੁਰਦੁਆਰਾ ਆਨੰਦਗੜ੍ਹ ਸਾਹਿਬ। ਇਹ ਗੁਰਦੁਆਰੇ ਸਾਰੇ ਕਿੱਥੇ ਨੇ? ਅਨੰਦਪੁਰ ਵਿਖੇ। ਤੇ ਜਿਹੜਾ ਚਮਕੌਰ ਸਾਹਿਬ ਹੈ, ਇੱਥੇ ਹੈ ਗੁਰਦੁਆਰਾ ਕਤਲਗੜ੍ਹ, ਜਿਹਦਾ ਨਾਮ ਬਾਅਦ 'ਚ ਗੁਰਦੁਆਰਾ ਸ਼ਹੀਦਗੰਜ ਰੱਖ ਦਿੱਤਾ ਗਿਆ। ਤੇ ਉਸ ਤੋਂ ਬਾਅਦ ਉੱਪਰ ਜਿਹੜੀ ਥਾਂ ਨੰਗਲ ਤੇ ਭਾਖੜਾ, ਇੱਥੇ ਬਾਂਧ ਬਣੇ ਹੋਏ, ਬੰਨ ਬਣੇ ਹੋਏ ਨੇ ਮਤਲਬ। ਤੇ ਜਿਹੜਾ ਨੰਗਲ ਹੈ, ਇਹ ਦੋ ਭਾਗਾਂ 'ਚ ਵੰਡਿਆ ਹੋਇਆ ਹੈ। ਇੱਕ ਇਹਦਾ ਜਿਹੜਾ ਭਾਗ ਹੈ, ਉਹ ਸਰਕਾਰ ਦੇ ਹਵਾਲੇ ਹੈ, ਜਿੱਥੇ ਰਸਾਇਣ ਖਾਦ ਨਿਗਮ ਬਣਿਆ ਹੋਇਆ ਹੈ ਨੰਗਲ ਵਿਖੇ, ਰਸਾਇਣ ਖਾਦ ਨਿਗਮ। ਤੇ ਹੋਰ ਹਿਸਟਰੀ ਦੀ ਗੱਲ ਕਰੀਏ ਤਾਂ ਆਹ ਜਿਹੜਾ ਰੂਪਨਗਰ ਹੈ, ਇੱਥੇ ਮਹਾਰਾਜਾ ਰਣਜੀਤ ਸਿੰਘ ਤੇ ਵਿਲੀਅਮ ਬੈਂਟਿੰਕ ਦੀ ਇੱਕ ਮੀਟਿੰਗ ਹੁੰਦੀ ਹੈ ਪਿੱਪਲ ਦੇ ਪੇੜ ਥੱਲੇ। ਰੂਪਨਗਰ ਵਿਖੇ ਕੀ ਹੁੰਦਾ ਹੈ? ਮੀਟਿੰਗ ਹੁੰਦੀ ਹੈ ਕਿਹਦੀ? ਮਹਾਰਾਜਾ ਰਣਜੀਤ ਸਿੰਘ ਤੇ ਵਿਲੀਅਮ ਬੈਂਟਿੰਕ ਦੀ। ਇਹਨਾਂ ਦੀ ਮੀਟਿੰਗ ਹੁੰਦੀ ਹੈ ਅਠਾਰਾਂ ਸੌ ਇਕੱਤੀ ਚ। ਜਿਹੜਾ ਆ ਸ਼ਹਿਰ ਸੀਗਾ ਅਨੰਦਪੁਰ ਸਾਹਿਬ ਜਿਹੜਾ, ਇਹਨੂੰ ਵਸਾਇਆ ਸੀ ਗੁਰੂ ਤੇਗ ਬਹਾਦਰ ਜੀ ਨੇ, ਤੇ ਇੱਕ ਰਾਜਾ ਸੀਗੇ ਬਿਲਾਸਪੁਰ ਦੇ, ਉਹਨਾਂ ਕੋਲੋਂ ਲਈ ਸੀ ਆ ਥਾਂ ਜਿਹੜੀ ਉਹਨਾਂ ਨੇ। ਤੇ ਇਹ ਮੈਂ ਤੁਹਾਨੂੰ ਦੱਸਤੇ ਜਿਹੜੇ ਆਸੇ-ਪਾਸੇ ਵਾਲੇ ਜ਼ਿਲ੍ਹੇ ਹੋਰ ਕਿਹੜੇ ਕਿਹੜੇ ਨੇ। ਨੰਗਲ ਹੋ ਗਿਆ, ਚਮਕੌਰ ਸਾਹਿਬ ਹੋ ਗਿਆ ਤੇ ਮੋਰਿੰਡਾ ਵੀ ਹੋ ਗਿਆ, ਰੂਪਨਗਰ, ਨੰਗਲ, ਭਾਖੜਾ। ਤਾਂ ਇਹ ਸੀਗੀ ਕਹਾਣੀ, ਇਤਿਹਾਸ ਤੇ ਜੀਓਗ੍ਰਾਫੀ ਆਪਣੇ ਰੂਪਨਗਰ ਦੀ। ਤਾਂ ਰੋਪੜ ਵੀ ਇਹਨੂੰ ਕਹਿੰਦੇ ਨੇ। ਤੇ, ਤੇ ਜਿਹੜਾ ਰੂਪਨਗਰ ਜਾਂ ਰੋਪੜ ਹੈ, ਇਹ ਹੜੱਪਾ ਸਭਿਅਤਾ ਦਾ ਇੱਕ ਸਥਾਨ ਵੀ ਮੰਨਿਆ ਜਾਂਦਾ ਹੈ। ਮਤਲਬ ਜਦੋਂ ਖੁਦਾਈ ਹੋਈ ਤਾਂ ਇੱਥੋਂ ਕੁਝ ਅਵਸ਼ੇਸ਼ ਮਿਲੇ ਹਨ, ਉਹਨੂੰ ਕੀ ਮੰਨਿਆ ਜਾਂਦਾ ਹੈ?
ਆਪਣੇ ਰੂਪਨਗਰ ਨੂੰ ਹੜੱਪਾ ਸਭਿਅਤਾ ਦਾ ਭਾਗ ਮੰਨਿਆ ਜਾਂਦਾ ਹੈ ਮਤਲਬ। ਤੇ ਉਸ ਤੋਂ ਬਾਅਦ ਇੱਥੋਂ ਕੁਝ ਦੂਰੀ ਤੇ ਥਾਂ ਹੈ ਕੀਰਤਪੁਰ, ਇੱਥੇ ਤਾਂ ਉੱਥੇ ਕੀ ਹੈ, ਜੇ ਜਦੋਂ ਸੰਸਕਾਰ ਹੁੰਦਾ ਤਾਂ ਉਹਦੀਆਂ ਜਿਹੜੀਆਂ ਉਹਦਾ ਜਿਹੜੀ ਰਾਖ ਰੱਖ ਵਗੈਰਾ ਜਿਹੜੀ ਹੁੰਦੀ ਹੈ, ਉਹ ਇੱਥੇ ਵਿਸਰਜਿਤ ਜਿਹੜੀ ਕੀਤੀ ਜਾਂਦੀ ਹੈ। ਤੇ ਨਾਲੇ ਇੱਥੇ ਗੁਰਦੁਆਰਾ ਸ਼ੀਸ਼ ਮਹਿਲ ਤੇ ਗੁਰਦੁਆਰਾ ਚਰਨ ਕਮਲ ਹੈ। ਤਾਂ ਇੱਥੇ ਗੁਰੂ ਨਾਨਕ ਦੇਵ ਜੀ ਦੇ ਪੈਰਾਂ ਦੀ ਛੋਹ ਪਈ ਹੋਈ ਹੈ। ਜਿਹੜੇ ਗੁਰੂ ਸਾਹਿਬ ਨੇ ਸੱਤਵੇਂ ਅੱਠਵੇਂ, ਉਹਨਾਂ ਨੂੰ ਇੱਥੇ ਗੱਦੀ ਜਿਹੜੀ ਮਿਲੀ ਸੀਗੀ। ਤੇ ਲਾਸਟ ਵਾਲੇ ਜਿਹੜੇ ਆਪਣੇ ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ ਵੀ ਇਹਨਾਂ ਇਸ ਥਾਂ ਨਾਲ ਸੰਬੰਧਿਤ ਸੀ। ਗੁਰੂ ਹਰਗੋਬਿੰਦ ਸਿੰਘ ਜੀ ਨੇ ਇੱਥੇ ਆਪਣਾ ਕੁਝ ਸਮਾਂ ਬਿਤਾਇਆ ਸੀਗਾ। ਤੇ ਜਿਹੜਾ ਨੰਗਲ ਹੋਗਾ ਤੇ ਰੂਪਨਗਰ ਆਸ ਪੈਂਦਾ ਸਤਲੁਜ ਨਦੀ ਤੇ। ਆ ਸਾਰਾ ਜਿਹੜਾ ਇਲਾਕਾ ਕਿਹੜੀ ਨਦੀ ਤੇ ਪੈਂਦਾ? ਸਤਲੁਜ ਨਦੀ ਤੇ ਪੈਂਦਾ। ਕਿਹੜੀ ਨਦੀ ਤੇ ਪੈਂਦਾ? ਸਤਲੁਜ ਨਦੀ ਤੇ। ਤੇ ਆਹ ਸੀਗੀ ਲਗਭਗ ਮੇਨ ਮੇਨ ਜਿਹੜੀ ਕਹਾਣੀ। ਬਾਕੀ ਹੋਰ ਵੀ ਇਹਨਾਂ ਦੇ ਕੁਝ ਸ਼ਹਿਰ ਜਿਹੜੇ ਉਹਨਾਂ ਦੇ ਕਿਨਾਰੇ ਜਾਂ ਆਪਣੇ ਨਦੀ ਵਗੈਰਾ ਤੁਸੀਂ ਹੋਰ ਵੀ ਪੜ੍ਹ ਸਕਦੇ ਹੋ, ਕੁਝ ਹੋਰ ਵੀ ਥੋੜੀ ਬਹੁਤ ਡਿਟੇਲ ਇਹਦੀ ਪੜ੍ਹ ਸਕਦੇ ਹੋ। ਆਹ ਸੀਗਾ ਮੇਨ ਮੇਨ ਜਿਹੜਾ ਆਪਣੇ ਰੂਪਨਗਰ ਜਾਂ ਰੋਪੜ। ਧੰਨਵਾਦ।